ਤੇ ਰੋਜ਼ ਕਿਸ ਤਰ੍ਹਾਂ ਦੁੱਧ ਤਿਆਰ ਕਰਦੇ ਹੋ ਤੇ ਦੁੱਧ ਵਿੱਚ ਪਾਉਂਦੇ ਕੀ ਕੀ ਨੇ?
ਜਾਂ ਸੰਘਾੜੇ ਦਾ ਆਟਾ। ਮੈਂ ਇਹਦੇ 'ਚ ਕੁਛ ਨਹੀਂ ਮਿਲਾਉਂਦਾ, ਕੋਈ ਵੀ ਬੰਦਾ ਆ ਕੇ ਚੈੱਕ ਕਰ ਸਕਦਾ, ਕੋਈ ਧੇਲੇ ਦੀ ਮਿਲਾਵਟ ਨਹੀਂ। ਕੇਸਰ ਵੀ ਅਸੀਂ ਕੋਈ ਖੁੱਲ੍ਹਾ ਨਹੀਂ ਭਾਈ ਯੂਜ਼ ਕਰਦੇ, ਅਸੀਂ ਆਹ ਡੱਬੀ ਵਾਲਾ ਯੂਜ਼ ਕਰਦੇ ਹਾਂ। ਆਮ ਲੋਕੀ ਪੈਕਟਾਂ ਨਾਲ ਲਿਆ ਕੇ ਖੁੱਲ੍ਹਾ ਹੀ ਸਿੱਟੀ ਜਾਂਦੇ। ਸੋ ਖੰਡ ਨਹੀਂ ਇਸਤੇਮਾਲ ਕਰਦੇ। ਇਹਨੂੰ ਘੱਟ ਤੋਂ ਘੱਟ ਮੇਰੇ ਖਿਆਲ ਨਾਲ ਸਹੀ ਤਰੀਕੇ ਨਾਲ ਕਾੜਨ ਲਈ ਇਹਨੂੰ ਪਹਿਲਾਂ ਅਸੀਂ ਭਾਜੀ ਛੋਟੇ ਪਤੀਲੇ ਉਬਾਲਾ ਦਵਾਉਂਦੇ ਹਾਂ। ਜਦੋਂ ਇਹਨੂੰ ਉਬਾਲਾ ਆ ਜਾਂਦਾ, ਫਿਰ ਇਹਦੇ 'ਚ ਪਾ ਕੇ ਤਿੰਨ ਚਾਰ ਉਬਾਲੇ ਇਹ 'ਚ ਦਵਾਉਣੇ ਪੈਂਦੇ। ਉਸ ਤੋਂ ਬਾਅਦ 1.5 ਘੰਟਾ ਮੇਰੇ ਖਿਆਲ ਨਾਲ ਵਧੀਆ ਇਹਨੂੰ ਤਿਆਰ ਹੋਣ ਲੱਗਿਆ ਲੱਗਦਾ। ਆ ਜਿੱਦਾਂ ਮਲਾਈ ਬਣ ਗਈ ਆ, 1.5 ਘੰਟਾ ਲੱਗ ਜਾਂਦਾ ਭਾਜੀ। ਉਸ ਤੋਂ ਪਹਿਲਾਂ ਮੈਂ ਪਿਆਉਂਦਾ ਨਹੀਂ ਆ। ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਜੇ। ਮੈਂ ਕੋਈ ਵੀ ਗਾਹਕ ਆਉਂਦਾ, ਗੁਰੂ ਦੀ ਸੰਗਤ ਆਉਂਦੀ, ਮੈਂ ਉਹਨਾਂ ਨੂੰ ਕਹਿੰਦਾ ਜਾਂ ਤਾਂ ਅੱਧਾ ਪੌਣਾ ਘੰਟਾ, ਘੰਟਾ ਬੈਠ ਜਾਓ, ਨਹੀਂ ਤੇ ਚਲੇ ਜਾਓ। ਕਈ ਵੇਟ ਕਰ ਲੈਂਦੇ ਆ।
ਦੇਖਦੇ ਬੋਬੀ ਭਾਜੀ, ਕਹਿੰਦੇ ਸੀ ਨੱਥੂ ਲਾਲ ਦੀਆਂ ਮੁੱਛਾਂ ਤੇ ਕਹਿੰਦੇ ਮੁੱਛਾਂ ਤੇ ਨੱਥੂ ਲਾਲ ਜੈਸੀਆਂ, ਪਰ ਤੁਹਾਡੀਆਂ ਮੁੱਛਾਂ ਤੇ ਨੱਥੂ ਲਾਲ ਤੋਂ ਕਿਤੇ ਵੱਧ ਕੇ ਆ।
ਮੁਸ਼ਾਇਰੇ ਮਹਾਰਾਜ ਇਹ ਪਰਿਵਾਰ 'ਚ ਹੀ ਆ, ਪੀੜ੍ਹੀ ਦਰ ਪੀੜ੍ਹੀ ਇੱਦਾਂ ਕੇਸ ਭਾਰੇ ਆ ਜੀ ਸਾਰਿਆਂ ਦੇ। ਤੇ ਮੈਂ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ, ਕਿਰਪਾ ਸਭ ਅਕਾਲ ਪੁਰਖ ਦੀ ਆ ਜੀ, ਉਹਨਾਂ ਨੇ ਦਾਤ ਬਖਸ਼ੀ ਆ। ਤਾਂ ਮੇਰੇ ਖਿਆਲ ਨਾਲ 22-23 ਇੰਚ ਇੱਥੋਂ ਜੇ ਸ਼ੁਰੂ ਕਰ ਲਈਏ ਤੇ ਹੋਣੇ ਚਾਹੀਦੇ ਵਾਲ, ਔਰ ਹੋਰ ਵਾਲਾਂ ਦੀ ਗਰੋਥ ਅੱਗੇ ਵੀ ਵਧ ਰਹੀ ਆ। ਔਰ ਮੈਂ ਭਾਜੀ ਇੱਕ 12-13 ਤਰ੍ਹਾਂ ਦੀਆਂ ਮਤਲਬ ਤੇਲ ਮਿਲਾ ਕੇ ਨਾ, ਇੱਕ ਆਪਣਾ ਬਜ਼ੁਰਗਾਂ ਦਾ ਨੁਸਖਾ ਆ ਮੇਰੇ ਕੋਲੇ, ਮੈਂ ਉਹ ਤਿਆਰ ਕਰਦਾ ਵਾਂ ਆਪ। ਹਾਂਜੀ, ਬਹੁਤੇ ਘੱਟ ਲੋਕਾਂ ਨੂੰ ਪਤਾ ਕਿ ਸ਼ੱਕਰਕੰਦੀ ਜਿਹੜੀ ਹੁੰਦੀ ਨਾ, ਸਵੀਟ ਪੋਟੈਟੋ ਸਿਆਲ 'ਚ ਆਉਂਦਾ, ਉਹ ਖਾਣਾ ਬੜਾ ਚੰਗਾ ਵਾਲਾਂ ਲਈ। ਨਹੀਂ ਖਾਂਦੇ। ਕਾਜੂ ਖਾਣੇ ਬੜੇ ਚੰਗੇ ਆ ਵਾਲਾਂ ਨੂੰ, ਉਹਨਾਂ ਦਾ ਬਹੁਤ ਬੈਨੀਫਿਟ ਆ। ਧੁੱਪ ਸੇਕਣੀ, ਅਖਰੋਟ ਖਾਣੇ, ਪਾਲਕ ਹੋ ਗਈ ਬੋਇਲ ਕਰਕੇ, ਸਾਗ 'ਚ ਨਹੀਂ ਪਾਉਣੀ ਜਿੱਦਾਂ, ਉਹ ਤੇ ਵੱਖਰੀ ਚੀਜ਼ ਹੋ ਗਈ, ਉਹਨੂੰ ਥੋੜ੍ਹੀ ਜਿਹੀ 20-30 ਗ੍ਰਾਮ ਬੋਇਲ ਕਰਕੇ ਖਾਣੀ। ਆਹ ਦੇਖ ਲਓ ਤੁਸੀਂ, ਗੁਰੂ ਸਾਹਿਬ ਦੀ ਏਡੀ ਕਿਰਪਾ, ਕੋਈ ਵੈਕਸ ਨਹੀਂ ਲਾਈ ਹੈ ਨਾ ਜੀ, ਆਹ ਕੋਈ ਕੁਛ ਨਹੀਂ ਹੈ, ਬਿਨਾਂ ਵੈਕਸ ਤੋਂ ਮਹਾਰਾਜ ਨੇ ਜਾਨ ਹੀ ਇੰਨੀ ਕੁ, ਸੱਚੇ ਪਾਤਸ਼ਾਹ ਨੇ, ਅਕਾਲ ਪੁਰਖ ਨੇ ਇੰਨੀ ਕੁ ਜਾਨ ਵਾਲਾਂ 'ਚ ਪਾਈ ਆ, ਮਹਾਰਾਜ ਕੇਸਾਂ 'ਚ ਇੰਨੀ ਕੁ ਜਾਨ ਪਾਈ ਆ, ਆਪੇ ਖੜ੍ਹੀ ਹੋ ਜਾਂਦੀ ਆ। ਜਿੱਦਾਂ ਆਪਾਂ ਕਹਿ ਲਈਏ ਜੀ, ਕਿਸੇ ਕਲਾਕਾਰ ਨੂੰ ਜਾਂ ਕਿਸੇ ਵੀ ਹੋਰ ਨੇਤਾ ਮੰਤਰੀ ਨੂੰ ਜਿੱਦਾਂ ਲੋਕ ਮਿਲਣ ਆਉਂਦੇ ਨਾ ਸਪੈਸ਼ਲ, ਇੱਦਾਂ ਹੀ ਮਹਾਰਾਜ ਨੇ ਇੰਨਾ ਕੁ ਪਿਆਰ ਦਵਾਇਆ ਵਾ ਗੁਰੂ ਸਾਹਿਬ ਨੇ ਵੀ ਤੁਹਾਡੇ ਮਾਧਿਅਮ ਰਾਹੀਂ ਜਿੱਦਾਂ ਕਹਿ ਲਓ, ਹਾਂਜੀ, ਕਿ ਲੋਕ ਮਿਲਣ ਆਉਂਦੇ ਆ ਸਪੈਸ਼ਲ, ਪਿਆਰ ਕਰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਉਸ ਗੁਰਸਿੱਖ ਨੌਜਵਾਨ ਦੀਆਂ, ਜਿਹੜਾ ਕਿ ਬੋਬੀ ਦੁੱਧ ਵਾਲਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਗੁਰਸਿੱਖ ਨੌਜਵਾਨ ਆ, ਇਹ ਆਪਣੀਆਂ ਮੁੱਛਾਂ ਕਰਕੇ ਜਿਹੜਾ ਕਿ ਬਹੁਤ ਮਸ਼ਹੂਰ ਆ। ਤੁਸੀਂ ਦੇਖ ਸਕਦੇ ਹੋ ਨੌਜਵਾਨ ਦੀਆਂ ਮੁੱਛਾਂ, ਇੱਕ ਵਾਰੀ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰ ਦਿਓ। ਬੋਬੀ ਜੀ, ਆਪਣੇ ਮੁੱਛਾਂ ਦੇ ਇੱਕ ਵਾਰੀ ਵੱਟ ਜ਼ਰੂਰ ਪਾ ਦਿਓ ਅਤੇ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ। ਤੇ ਇੰਨੀਆਂ ਵੱਡੀਆਂ ਮੁੱਛਾਂ ਦਾ ਰਾਜ ਕੀ ਆ ਤੇ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ। ਇਹ ਕਿੰਨੇ ਇੰਚ ਜਿਹੜੀਆਂ ਤੁਹਾਡੇ ਜਿਹੜੇ ਮੁਸ਼ਾਇਰਾ ਕਹਿ ਸਕਦੇ ਜਾਂ ਮੁੱਛਾਂ ਕਿੰਨੇ ਇੰਚ ਹੈਗੀਆਂ?
ਸਭ ਤੋਂ ਪਹਿਲਾਂ ਜੀ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਮੁਸ਼ਾਇਰੇ ਮਹਾਰਾਜ ਇਹ ਪਰਿਵਾਰ 'ਚ ਹੀ ਆ, ਪੀੜ੍ਹੀ ਦਰ ਪੀੜ੍ਹੀ ਇੱਦਾਂ ਕੇਸ ਭਾਰੇ ਆ ਜੀ ਸਾਰਿਆਂ ਦੇ। ਤੇ ਮੈਂ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ, ਕਿਰਪਾ ਸਭ ਅਕਾਲ ਪੁਰਖ ਦੀ ਆ ਜੀ, ਉਹਨਾਂ ਨੇ ਦਾਤ ਬਖਸ਼ੀ ਆ। ਹਾਂਜੀ, ਤੇ ਉਹ ਸਾਂਭ ਸੰਭਾਲ ਆਪ ਹੀ ਥੋੜ੍ਹੀ ਜ਼ਿਆਦਾ ਕਰਾ ਲੈਂਦੇ ਆ, ਜਿੱਦਾਂ ਤੇਲ ਦੀ ਮਾਲਿਸ਼, ਖਾਣ ਪੀਣ ਦਾ ਖਿਆਲ ਰੱਖਣਾ ਵੀ ਕਿਹੜੀਆਂ ਚੀਜ਼ਾਂ ਵਾਲਾਂ ਨੂੰ ਵਧੀਆ ਰਹਿੰਦੀਆਂ, ਉਹਦੀ ਗਰੋਥ ਵਾਸਤੇ, ਤਾਕਤ ਵਾਸਤੇ, ਇਹ ਸਭ ਮਹਾਰਾਜ ਆਪ ਹੀ ਕਰਾਉਂਦੇ। ਕਿ ਕਰਨ ਕਰਾਵਣ ਆਪੇ ਆ, ਮਾਨਸ ਕੇ ਕਿਸ ਨਾਹੀ ਆ, ਆਪੇ ਪਰਮਾਤਮਾ ਕਰਦੇ, ਮੈਂ ਕੁਝ ਖਾਸ ਨਹੀਂ ਕਰਦਾ।
ਪਰ ਇੱਕ ਵਾਰੀ ਦੇਖਦੇ ਬੋਬੀ ਭਾਈ ਕਹਿੰਦੇ ਸੀ ਨੱਥੂ ਲਾਲ ਦੀਆਂ ਮੁੱਛਾਂ ਤੇ ਕਹਿੰਦੇ ਮੁੱਛਾਂ ਤੇ ਨੱਥੂ ਲਾਲ ਜੈਸੀਆਂ, ਪਰ ਤੁਹਾਡੀਆਂ ਮੁੱਛਾਂ ਤੇ ਨੱਥੂ ਲਾਲ ਤੋਂ ਕਿਤੇ ਵੱਧ ਕੇ ਆ। ਸਾਡੀ ਇੱਕ ਦਰਸ਼ਕਾਂ ਨੂੰ ਮੈਂ ਜਿਵੇਂ ਗੱਲ ਕੀਤੀ, ਇੱਕ ਵਾਰੀ ਮੁੱਛਾਂ ਨੂੰ ਆਪਣੇ ਮੁਸ਼ਾਇਰਾਂ ਨੂੰ ਵੱਟ ਜ਼ਰੂਰ ਦੇ ਕੇ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ। ਤੁਸੀਂ ਦੇਖ ਸਕਦੇ ਹੋ ਵੀ ਬੋਬੀ ਦੀ ਭਾਈ ਦੀਆਂ ਜਿਹੜੀਆਂ ਮੁੱਛਾਂ ਨੇ, ਮੁਸ਼ਾਇਰਾਂ ਨੇ, ਵੱਡੀਆਂ ਜਿਹੜੀਆਂ ਮੁੱਛਾਂ ਦੇ ਨਾਲ ਬੋਬੀ ਭਾਈ ਮਸ਼ਹੂਰ ਨੇ। ਤੇ ਤੁਸੀਂ ਦੇਖਦੇ ਹੋ ਵੀ ਇਹਨਾਂ ਦੇ ਫਿਲਮਾਂ ਵੀ ਹਦਾਇਤ ਕੀਤੀ ਗਈ ਆ, ਮਾਡਲਿੰਗ ਵਿੱਚ ਵੀ ਬੋਬੀ ਭਾਈ ਨੇ ਜਿਹੜਾ ਕੰਮ ਕੀਤਾ ਅਤੇ ਬੋਬੀ ਦੁੱਧ ਵਾਲੇ ਦੇ ਨਾਲ ਜਾਣਿਆ ਜਾਂਦਾ ਹੈ। ਬੋਬੀ ਭਾਈ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਹਾਡੀਆਂ ਮੁੱਛਾਂ ਦੇ ਕਰਕੇ ਤੁਸੀਂ ਜਾਣੇ ਜਾਂਦੇ, ਗੁਰੂ ਦੇ ਸਿੰਘ ਜੇ, ਬੜੀ ਸੋਹਣਾ ਤੁਸੀਂ ਜਿਹੜਾ ਆਪਣਾ ਵਸਤਰ ਰੱਖਿਆ, ਆਪਣਾ ਜਿਹੜਾ ਕੇਸ ਰੱਖੇ ਨੇ ਤੇ ਬੜੀਆਂ ਚਰਚਾ ਤੁਹਾਡੇ ਦੀਆਂ, ਕਿਸ ਤਰ੍ਹਾਂ ਦੇਖਦੇ ਹੋ ਜੀ?
ਮਹਾਰਾਜ ਫੇਰ ਇੱਕ ਵਾਰ ਮੈਂ ਫੇਰ ਕਹੂੰਗਾ ਵੀ ਮਹਾਰਾਜ ਨੇ ਸੋਚ ਤੋਂ ਪਰੇ ਵਡਿਆਈ ਦਿੱਤੀ ਅਕਾਲ ਪੁਰਖ ਨੇ ਜੀ। ਜਿੱਦਾਂ ਆਪਾਂ ਕਹਿ ਲਈਏ ਜੀ ਕਿਸੇ ਕਲਾਕਾਰ ਨੂੰ ਜਾਂ ਕਿਸੇ ਵੀ ਹੋਰ ਨੇਤਾ ਮੰਤਰੀ ਨੂੰ ਜਿੱਦਾਂ ਲੋਕ ਮਿਲਣ ਆਉਂਦੇ ਨਾ ਸਪੈਸ਼ਲ, ਇੱਦਾਂ ਹੀ ਮਹਾਰਾਜ ਨੇ ਇੰਨਾ ਕੁ ਪਿਆਰ ਦਵਾਇਆ ਵਾ ਗੁਰੂ ਸਾਹਿਬ ਨੇ ਵੀ ਤੁਹਾਡੇ ਮਾਧਿਅਮ ਰਾਹੀਂ ਜਿੱਦਾਂ ਕਹਿ ਲਓ, ਹਾਂਜੀ, ਕਿ ਲੋਕ ਮਿਲਣ ਆਉਂਦੇ ਆ ਸਪੈਸ਼ਲ, ਪਿਆਰ ਕਰਦੇ ਆ। ਫਿਰ ਮੈਂ ਹਮੇਸ਼ਾ ਮੇਰਾ ਮਨ ਭਰ ਹੁੰਦਾ ਹੁੰਦਾ ਔਰ ਗੁਸਤਾਖੀ ਮਾਫ, ਮੈਂ ਕਦੀ ਹੰਕਾਰ ਨਹੀਂ ਕਰਿਆ ਇਸ ਚੀਜ਼ ਦਾ ਕਿ ਯਾਰ ਮੈਨੂੰ ਇੱਕ ਬੰਦਾ ਸਪੈਸ਼ਲ ਮਿਲਣ ਆਇਆ, ਮੇਰੇ ਨਾਲ ਫੋਟੋ ਕਰਾਉਣ ਆਇਆ। ਸੋ ਇਹ ਸਿਰਫ ਪਰਮਾਤਮਾ ਅੱਗੇ ਨਤਮਸਤਕ ਹੋ ਕੇ ਰਹੀਦਾ। ਸਿਰਫ ਮੇਰੇ ਮਾਤਾ ਜੀ ਨੇ ਮੈਨੂੰ ਇੱਕ ਗੱਲ ਸਮਝਾਈ, ਪੁੱਤਰ ਜੇ ਤੂੰ ਕਦੀ ਹੰਕਾਰ ਕਰਿਆ ਨਾ ਕਿ ਅੱਜ ਮੇਰੇ ਨਾਲ ਫੋਟੋਆਂ ਕਰਾਈਆਂ ਇੰਨੇ ਬੰਦੇ ਨੇ, ਜਾਂ ਮੈਨੂੰ ਕਹਿੰਦੇ ਯਾਰ ਉਹ ਬੰਦਾ ਐ ਬੜਾ ਮਸ਼ਹੂਰ ਵਾਇਰਲ ਆ, ਜਿੱਦਾਂ ਕੱਲ੍ਹ ਹੀ ਯੂਕੇ ਤੋਂ ਆਏ ਸਿੰਘ ਆਏ, ਉਹਨਾਂ ਨੇ ਵੀ ਬੜਾ ਪਿਆਰ ਦਿੱਤਾ ਹੈ ਨਾ, ਵੀ ਰੀਲਾਂ ਉੱਧਰ ਬਹੁਤ ਵੇਖੀਆਂ, ਟਿਕਟੋਕ ਵੇਖਿਆ। ਮਾਤਾ ਜੀ ਕਹਿੰਦੇ ਪੁੱਤਰ ਜਿੱਦਣ ਤੂੰ ਹੰਕਾਰ ਕਰਿਆ ਨਾ ਕਿ ਮੈਂ ਹੋ ਗਿਆ ਵੀ ਮੈਂ ਬੜਾ ਮਸ਼ਹੂਰ ਹਾਂ ਹੈ ਨਾ, ਤੇ ਉਸ ਦਿਨ ਕੁੱਤਾ ਵੀ ਲੰਘੂਗਾ ਨਾ, ਉਹ ਵੀ ਤੇਰੇ ਵੱਲ ਮੂੰਹ ਮੋੜ ਲੇਗਾ ਯਾਰ ਕੋਈ ਬੰਦਾ। ਤੇ ਮੈਂ ਕਹਿੰਦਾ ਪਰਮਾਤਮਾ ਆਹ ਚੀਜ਼ ਨਾ ਹੁੰਦੀ, ਹੰਕਾਰ ਨਾ ਹੁੰਦੀ, ਤੇ ਜਿੱਦਣ ਹੰਕਾਰ ਆਵੇ ਮੈਂ ਹਮੇਸ਼ਾ ਹੀ ਕਹਿੰਦਾ ਨਾ ਮਹਾਰਾਜ ਫਿਰ ਲੈ ਜਾਈਂ ਆਪਣੇ ਨਾਲ ਹੀ।
ਤੇ ਮੈਨੂੰ ਇੱਥੋਂ ਬੋਬੀ ਭਾਈ ਤੁਹਾਡੀਆਂ ਇੰਨੀਆਂ ਸੋਹਣੀਆਂ ਮਛੇਰਾਂ, ਜਿਵੇਂ ਮੈਂ ਗੱਲ ਕੀਤੀ ਹੈ, ਮੁੱਛਾਂ ਵੀ ਕਿਹਾ ਇਹਨਾਂ ਨੂੰ, ਤੇ ਇਹਨਾਂ ਦਾ ਰਾਜ ਕੀ ਹੈ ਇਹਨਾਂ ਦਾ ਇੰਨੀ ਤੰਦਰੁਸਤ ਰੱਖਣ ਦਾ, ਤੇ ਕਿਹੜਾ ਤੁਸੀਂ ਤੇਲ ਵਰਤਦੇ ਹੋ, ਕਿਹੜੀ ਚੀਜ਼ ਵਰਤਦੇ ਹੋ ਜਿਹੜਾ ਸਪੈਸ਼ਲ ਤੁਸੀਂ ਤੁਹਾਡੀ ਜਿਹੜੀ ਮੁੱਛਾਂ ਦੀ ਦਰਸ਼ਕਾਂ ਨੂੰ ਇਹਦੀ ਲੰਬਾਈ ਨੂੰ ਦੱਸ ਦਿਓ, ਇਹਦੀ ਲੰਬਾਈ ਕਿੰਨੀ ਹੈ ਤੁਹਾਡੀ ਮੁੱਛਾਂ ਦੀ?
ਬਾਈ ਮੇਰੇ ਖਿਆਲ ਨਾਲ ਆਈਡੀਆ ਨਾਲ ਇਹ ਪਹਿਲਾਂ ਵੀ ਇਹ ਸਵਾਲ ਪੱਤਰਕਾਰਾਂ ਨੇ ਕੀਤਾ, ਮੇਰੇ ਖਿਆਲ ਨਾਲ 22-23 ਇੰਚ ਇੱਥੋਂ ਜੇ ਸ਼ੁਰੂ ਕਰ ਲਈਏ ਤੇ ਹੋਣੇ ਚਾਹੀਦੇ ਵਾਲ, ਔਰ ਹੋਰ ਵਾਲਾਂ ਦੀ ਗਰੋਥ ਅੱਗੇ ਵੀ ਵਧ ਰਹੀ ਆ। ਔਰ ਮੈਂ ਭਾਜੀ ਇੱਕ 12-13 ਤਰ੍ਹਾਂ ਦੀਆਂ ਮਤਲਬ ਤੇਲ ਮਿਲਾ ਕੇ ਨਾ, ਇੱਕ ਆਪਣਾ ਬਜ਼ੁਰਗਾਂ ਦਾ ਨੁਸਖਾ ਆ ਮੇਰੇ ਕੋਲੇ, ਮੈਂ ਉਹ ਤਿਆਰ ਕਰਦਾ ਵਾਂ ਆਪ। ਹਾਂਜੀ, ਤੇ ਉਵੇਂ ਕਈ ਵਾਰੀ ਕੋਈ ਮਾਇਆ ਦੇ ਜੇ ਮੈਂ ਲੈ ਵੀ ਲੈਣਾ, ਸੱਚੀ ਗੱਲ ਜੇ, ਤੇ ਜ਼ਿਆਦਾਤਰ ਮੈਂ ਮਾਇਆ ਤੋਂ ਬਿਨਾਂ ਹੀ ਦੇ ਦਿੰਦਾ ਹੁੰਦਾ। ਤੇ ਜੇ ਕੋਈ ਕਹਿੰਦਾ ਵੀ ਬਾਈ ਤੇਰਾ ਖਰਚਾ ਹੈ ਵੀਰੇ, ਭਾਜੀ ਤੁਹਾਡਾ ਖਰਚਾ ਹੈ, ਮੈਂ ਲੈ ਲੈਣਾ। ਹਾਂ, ਸਾਂਭ ਸੰਭਾਲ ਥੋੜ੍ਹੀ ਜ਼ਿਆਦਾ ਕਰਨੀ ਪੈਂਦੀ ਹੈ ਕੇਸਾਂ ਦੀ, ਜਿੱਦਾਂ ਲਾ ਲਓ ਵੀ ਪੇਟ ਦੀ ਖੁਰਾਕ ਭੋਜਨ ਹੋ ਗਈ ਨਾ, ਤੇ ਇਹਨਾਂ ਦੀ ਖੁਰਾਕ ਤੇਲ ਆ। ਔਰ ਇਹਦੇ ਨਾਲ ਇੱਕ ਖਾਣ ਪੀਣ ਦਾ ਖਾਸ ਖਿਆਲ ਰੱਖਣਾ ਪੈਂਦਾ ਕਿ ਆਪਣਾ ਥੋੜ੍ਹਾ ਪ੍ਰੋਟੀਨ ਵਾਲੀਆਂ ਵੀ ਚੀਜ਼ਾਂ ਲੈਣੀਆਂ ਪੈਂਦੀਆਂ। ਹਾਂਜੀ, ਵਿਟਾਮਿਨ ਈ ਵੀ ਇਹਨਾਂ ਨੂੰ ਮਿਲਣਾ ਚਾਹੀਦਾ। ਜਿੱਦਾਂ ਬਹੁਤੇ ਘੱਟ ਲੋਕਾਂ ਨੂੰ ਪਤਾ ਕਿ ਸ਼ੱਕਰਕੰਦੀ ਜਿਹੜੀ ਹੁੰਦੀ ਨਾ, ਸਵੀਟ ਪੋਟੈਟੋ ਸਿਆਲ 'ਚ ਆਉਂਦਾ, ਉਹ ਖਾਣਾ ਬੜਾ ਚੰਗਾ ਵਾਲਾਂ ਲਈ, ਨਹੀਂ ਖਾਂਦੇ। ਕਾਜੂ ਖਾਣੇ ਬੜੇ ਚੰਗੇ ਆ ਵਾਲਾਂ ਨੂੰ, ਉਹਨਾਂ ਦਾ ਬਹੁਤ ਬੈਨੀਫਿਟ ਆ।
ਧੁੱਪ ਸੇਕਣੀ, ਅਖਰੋਟ ਖਾਣੇ, ਪਾਲਕ ਹੋ ਗਈ ਬੋਇਲ ਕਰਕੇ, ਸਾਗ 'ਚ ਨਹੀਂ ਪਾਉਣੀ ਜਿੱਦਾਂ, ਉਹ ਤੇ ਵੱਖਰੀ ਚੀਜ਼ ਹੋਈ, ਉਹਨੂੰ ਥੋੜ੍ਹੀ ਜਿਹੀ 20-30 ਗ੍ਰਾਮ ਬੋਇਲ ਕਰਕੇ ਖਾਣੀ, ਉਹ ਵਾਲਾਂ ਲਈ ਬੜੀ ਚੰਗੀ ਹੁੰਦੀ। ਮੈਂ ਇਹਨਾਂ ਚੀਜ਼ਾਂ ਦਾ ਸਰਦੀਆਂ 'ਚ ਖਾਸ ਖਿਆਲ ਰੱਖਦਾ। ਫਿਰ ਗਰਮੀ ਆਉਂਦੀ, ਫਿਰ ਡਾਈਟ ਪਲਾਨ ਥੋੜ੍ਹਾ ਚੇਂਜ ਕਰੀਦਾ, ਜਿਨ੍ਹਾਂ ਨਾਲ ਵਾਲਾਂ ਦਾ ਬਹੁਤ ਫਾਇਦਾ ਮਿਲਦਾ। ਆਹ ਦੇਖ ਲਓ ਤੁਸੀਂ, ਗੁਰੂ ਸਾਹਿਬ ਦੀ ਏਡੀ ਕਿਰਪਾ, ਕੋਈ ਵੈਕਸ ਨਹੀਂ ਲਾਈ ਹੈ ਨਾ ਜੀ, ਆਹ ਕੋਈ ਕੁਛ ਨਹੀਂ ਆ, ਬਿਨਾਂ ਵੈਕਸ ਤੋਂ ਮਹਾਰਾਜ ਨੇ ਜਾਨ ਹੀ ਇੰਨੀ ਕੁ, ਸੱਚੇ ਪਾਤਸ਼ਾਹ ਨੇ, ਅਕਾਲ ਪੁਰਖ ਨੇ ਇੰਨੀ ਕੁ ਜਾਨ ਵਾਲਾਂ 'ਚ ਪਾਈ ਆ, ਮਹਾਰਾਜ ਕੇਸਾਂ 'ਚ ਇੰਨੀ ਕੁ ਜਾਨ ਪਾਈ ਆ, ਆਪੇ ਖੜੀਆਂ ਹੋ ਜਾਂਦੀਆਂ।
ਤੇ ਬੋਬੀ ਵੀ ਇਸ ਵੀ ਜੇਕਰ ਬੋਬੀ ਗੁਰੂ ਦਾ ਸਿੰਘ ਨਾ ਹੁੰਦਾ, ਜੇ ਗੁਰੂ ਦਾ ਸਿੱਖ ਨਾ ਹੁੰਦਾ, ਤੇ ਐਡਾ ਸੋਹਣਾ ਤੁਸੀਂ ਆਪਣਾ ਜਿਹੜਾ ਆਪਣਾ ਸਰੀਰ ਦਾ ਆਪਣਾ ਜਿਹੜਾ ਕੇਸ ਰੱਖੇ ਨੇ, ਆਪਣਾ ਜਿਹੜਾ ਤੁਸੀਂ ਇੰਨਾ ਵਧੀਆ, ਤੁਸੀਂ ਤੁਹਾਡਾ ਨਾਂ ਆ ਫੇਮਸ, ਤੁਸੀਂ ਜਿੱਥੋਂ ਤੁਸੀਂ ਲੰਘਦੇ ਜੇ ਲੋਕ ਪਛਾਣ ਜਾਂਦੇ ਨੇ, ਲੋਕ ਫੋਟੋਆਂ ਲਵਾਉਣੀ ਸ਼ੁਰੂ ਕਰ ਦਿੰਦੇ ਨੇ, ਸੈਲਫੀ ਲਵਾਉਣੀ ਸ਼ੁਰੂ ਕਰ ਦਿੰਦੇ ਨੇ, ਫਿਰ ਕਿੰਨਾ ਚੰਗਾ ਲੱਗਦਾ। ਜੇਕਰ ਗੁਰੂ ਦਾ ਸਿੰਘ ਇਸ ਤਰ੍ਹਾਂ ਨਾ ਹੁੰਦਾ, ਫਿਰ ਕਿਹੜੇ ਹਾਲਾਤਾਂ 'ਚ ਹੁੰਦਾ ਬੋਬੀ?
ਮਹਾਰਾਜ ਫਿਰ ਤਾਂ ਖੱਜਲ ਖੁਆਰ ਹੋਏ ਮਿਲਣਾ ਸੀ। ਤੇ ਫਿਰ ਜਿੱਦਾਂ ਆਮ ਜਿੱਦਾਂ ਲੋਕ ਤੁਰੇ ਜਾਂਦੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ, ਸਾਰੇ ਹੀ ਆਪਣਾ ਧੰਨਤਾਂ ਦੇ ਯੋਗ ਹੈ ਜਿਹੜਾ ਇਨਸਾਨੀ ਜਾਮੇ 'ਚ ਆ ਜਾਂਦਾ, ਤੇ ਮੈਨੂੰ ਵੱਖਰੀ ਪਛਾਣ ਦਿੱਤੀ ਆ। ਤੇ ਜੇ ਗੁਰੂ ਦਾ ਸਿੰਘ ਨਾ ਹੁੰਦਾ ਤੇ ਫਿਰ ਮੈਂ ਹੁੰਦਾ ਹੀ ਕੁਝ ਨਾ। ਹਾਂਜੀ, ਇਹ ਮਹਾਰਾਜ ਨੇ ਕੇਸਾਂ ਦੇ ਰਾਹੀਂ ਮੈਨੂੰ ਇੰਨੀ ਕੁ ਵਡਿਆਈ ਦੇ ਦਿੱਤੀ ਆ, ਮੈਂ ਸ਼ਬਦਾਂ 'ਚ ਬਿਆਨ ਕਰਨੀ ਮੇਰੇ ਲਈ ਔਖੀ ਆ ਜੀ, ਬਹੁਤ ਔਖੀ।
ਤੇ ਮੈਨੂੰ ਇਸ ਵੀ ਜਦੋਂ ਕਿਤੇ ਵਿਆਹ ਸ਼ਾਦੀ ਜਾਂਦੇ ਹੋ, ਤੁਹਾਡੇ ਘਰ ਦੇ ਨਾਲ ਹੁੰਦੇ ਨੇ, ਤੁਹਾਡੇ ਜੀਵਨ ਸਾਥੀ ਨਾਲ ਹੁੰਦੇ ਨੇ, ਉਦੋਂ ਫਿਰ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ? ਲੋਕ ਖਿਲਾ ਖਿਲਾ ਕੇ ਫੋਟੋਆਂ ਲਵਾਉਂਦੇ ਨੇ, ਸੈਲਫੀ ਲਵਾਉਂਦੇ ਨੇ, ਕਦੀ ਘਰ ਦੇ ਨਹੀਂ ਅੱਕੇ ਵੀ ਯਾਰ ਤੁਹਾਡੇ ਹਰ ਥਾਂ ਤੁਹਾਨੂੰ ਮਿਲਣ ਵਾਸਤੇ ਲੋਕ ਆ ਜਾਂਦੇ ਨੇ, ਕਿਤੇ ਚੰਗੀ ਤਰ੍ਹਾਂ ਵਿਆਹ ਸ਼ਾਦੀ ਨਹੀਂ ਦੇਖਣ ਦਿੰਦੇ?
ਨਹੀਂ, ਕਦੀ ਕਿਹਾ ਨਹੀਂ ਵੈਸੇ ਮਾਤਾ ਜੀ ਨੇ ਵੀ ਜਾਂ ਭਰਾ ਹੋਣਾਂ ਨੇ, ਕਦੀ ਕਿਸੇ ਨੇ ਨਹੀਂ ਕਿਹਾ। ਤੇ ਸਗੋਂ ਉਹ ਖੁਸ਼ੀ ਮਹਿਸੂਸ ਕਰਦੇ ਆ ਜੀ ਕਿ ਵੀ ਸਾਡੇ ਪੁੱਤ ਨੂੰ ਪਛਾਣਦੇ ਆ ਜੀ ਦੁਨੀਆ। ਹਾਂਜੀ, ਤੇ ਮੈਂ ਉਹਨਾਂ ਨੂੰ ਕਹਿੰਦਾ ਜੀ ਮੈਂ ਆਪਣੇ ਮਾਂ ਪਿਓ ਕਰਕੇ ਆ ਜੀ, ਹਾਂਜੀ, ਮੇਰੇ ਕਰਕੇ ਆਉਣੀ ਆ, ਉਹਨਾਂ ਕਰਕੇ ਮੈਂ ਆ। ਕਈ ਵਾਰੀ ਇੱਦਾਂ ਵੀ ਹੋ ਜਾਂਦਾ ਭਾਜੀ, ਘਰ ਵੀ ਆ ਜਾਂਦੇ ਜੇ ਲੋਕ ਮਿਲਣ, ਤੇ ਕਦੀ ਇਹ ਨਹੀਂ ਕਿਹਾ ਵੀ ਜੇ ਮਾਤਾ ਜੀ ਕਹਿੰਦੇ ਵੀ ਕੋਈ ਮਿਲਣ ਆਇਆ, ਮੈਂ ਉੱਠ ਕੇ ਆ ਜਾਂਦਾ ਭਾਜੀ, ਉਹਨਾਂ ਨੂੰ ਮਿਲੀਦਾ। ਕਿਉਂ ਦੇਖੋ ਸਾਨੂੰ ਪਿਆਰ ਮਿਲ ਰਿਹਾ ਭਾਜੀ, ਹੈ ਨਾ, ਤੇ ਸਾਡਾ ਫਰਜ਼ ਬਣਦਾ ਝੋਲੀ ਅੱਡ ਕੇ ਲੈਣਾ, ਉਹਨੂੰ ਕਬੂਲ ਕਰਨਾ। ਮੈਂ ਅਕਸਰ ਕਹਿੰਦਾ ਨਾ, ਜਿਹੜਾ ਮੇਰੇ ਨਾਲ ਫੋਟੋ ਕਰਾਉਣ ਆਉਂਦਾ, ਮੈਂ ਉਹਨੂੰ ਕਹਿੰਦਾ ਭਾਈ ਤੇਰਾ ਧੰਨਵਾਦ ਹੈ, ਤੁਸੀਂ ਮੈਨੂੰ ਪਿਆਰ ਦਿੱਤਾ, ਤੁਸੀਂ ਮੇਰੇ ਕੋਲ ਚੱਲੇ, ਮੇਰਾ ਫਰਜ਼ ਬਣਦਾ ਤੁਹਾਡਾ ਧੰਨਵਾਦ ਕਰਨਾ। ਉਹ ਉਲਟਾ ਮੈਨੂੰ ਕਹਿਣਾ, ਮੈਂ ਤੁਸੀਂ ਨਾ ਕਿਹਾ ਕਰੋ, ਮੈਂ ਕਰਦਾ ਜੀ ਤੁਹਾਡਾ ਧੰਨਵਾਦ। ਔਰ ਮਾਣ ਹੀ ਖੁਸ਼ੀ ਖੁਸ਼ੀ ਹੁੰਦੀ ਹੈ ਜੀ। ਪਿੰਡ 'ਚ ਵੀ ਜਦੋਂ ਜਾਈਦਾ, ਮੇਰੇ ਤਾਇਆ ਜੀ ਆ ਸਰਦਾਰ ਸਤਨਾਮ ਸਿੰਘ ਜੀ, ਪੰਜਾਬ ਪੁਲਿਸ 'ਚੋਂ ਰਿਟਾਇਰ ਹੋਏ ਇੰਸਪੈਕਟਰ ਹੈ ਜੀ, ਤੇ ਉਹਨਾਂ ਨੇ ਮੈਨੂੰ ਸਪੈਸ਼ਲੀ ਫੋਨ ਕਰਕੇ ਕਿਹਾ ਜੀ ਤੇਰੀਆਂ ਇੱਦਾਂ ਇੰਟਰਵਿਊਆਂ ਵਾਇਰਲ ਹੋਈਆਂ, ਮੇਰੇ ਪਿਤਾ ਜੀ ਦਾ ਨਾਂ ਲਿਆ, ਸਰਦਾਰ ਗੁਰਦੇਵ ਸਿੰਘ ਜੀ, ਮੇਰੇ ਪਿਤਾ ਜੀ ਦੁਨੀਆ 'ਚ ਨਹੀਂ ਹੈਗੇ, ਤੇ ਵੀ ਉਹਨਾਂ ਦਾ ਮੁੰਡਾ ਸਰਦਾਰ ਮੋਹਨ ਸਿੰਘ, ਮੇਰੇ ਦਾਦਾ ਜੀ ਦੇ ਨਾਂ, ਉਹਨਾਂ ਦਾ ਪੋਤਰਾ ਬਹੁਤ ਮਸ਼ਹੂਰ ਆ। ਮੈਂ ਫੇਰ ਕਿਹਾ ਜੀ ਕਿਰਪਾ ਅਕਾਲ ਪੁਰਖ ਦੀ, ਬਸ ਇੱਕ ਚੀਜ਼ ਦੀ ਕਮੀ ਹੈ ਜੀ, ਚਲੋ ਮਾਫ ਕਰਿਓ, ਘੱਲੇ ਆਏ ਨਾਨਕਾ ਸੱਦੇ ਉੱਟੇ ਜਾਏ। ਅੱਜ ਮੇਰੇ ਪਿਤਾ ਜੀ ਜੀਂਦੇ ਹੁੰਦੇ ਤੇ ਮੈਨੂੰ ਹੋਰ ਜ਼ਿਆਦਾ ਖੁਸ਼ੀ ਹੁੰਦੀ, ਬਸ ਆਹੀ ਕਮੀ ਲੱਗਦੀ ਆ। ਪਰ ਮਾਫ ਕਰਿਓ, ਮੈਂ ਗੁਰੂ ਸਾਹਿਬ ਦੀ ਇਹ ਮਰਜ਼ੀ ਆ, ਆਉਣਾ ਜਾਣਾ ਲੱਗਿਆ, ਪਰ ਦੁਨਿਆਵੀ ਬੰਦਾ ਕੀ ਕਰੀਏ, ਯਾਦ ਆ ਜਾਂਦੀ ਹੈ।
ਤੇ ਮੈਨੂੰ ਇਸ ਤੋਂ ਬੋਬੀ ਭਾਜੀ, ਇੰਨਾ ਤੁਸੀਂ ਜਿਹੜਾ ਆਪਣਾ ਸਰੀਰ ਰੱਖਿਆ, ਗੁਰੂ ਦੇ ਸਿੰਘ ਜੇ, ਇੰਨਾ ਸਾਰੀਆਂ ਮੁੱਛਾਂ ਰੱਖੀਆਂ ਵਾ, ਉਹ ਇੰਨਾ ਤੁਹਾਡਾ ਕਹਿੰਦਾ ਬੋਬੀ ਦੁੱਧ ਵਾਲਾ ਦੁੱਧ ਬਹੁਤ ਮਸ਼ਹੂਰ ਆ। ਅਸੀਂ ਦੇਖਦੇ ਵੀ ਦੁੱਧ ਬਹੁਤ ਵਧੀਆ ਕਾੜਿਆ ਆਇਆ ਵਾ, ਤੇ ਰੋਜ਼ ਕਿਸ ਤਰ੍ਹਾਂ ਦੁੱਧ ਤਿਆਰ ਕਰਦੇ ਹੋ ਤੇ ਦੁੱਧ ਵਿੱਚ ਪਾਉਂਦੇ ਕੀ ਕੀ ਨੇ, ਦੇਖਿਆ ਜਰੂਰ ਸਾਂਝਾ ਕਰਦੇ ਹੋ। ਅਸੀਂ ਦੇਖਦੇ ਵੀ ਲੋਕ ਦੇਸਾਂ ਵਿਦੇਸ਼ਾਂ ਤੋਂ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੇ ਨੇ, ਆ ਕੇ ਮੱਥਾ ਟੇਕਦੇ, ਤੁਹਾਡੇ ਦੁੱਧ ਦੇ ਬਹੁਤ ਸ਼ੌਕੀਨ ਨੇ ਲੋਕ। ਕੀ ਕੀ ਦੁੱਧ 'ਚ ਪਾਇਆ ਜਾਂਦਾ ਹੈ?
ਭਾਜੀ ਦੁੱਧ ਦੇ ਵਿੱਚ ਨਾ ਥੋੜ੍ਹੀ ਆਪਾਂ ਸਟਾਰਟਿੰਗ ਤੇ ਇਲਾਚੀ ਦਾ ਪਾਊਡਰ ਕੁੱਟ ਕੇ ਜਾਂ ਦਾਲਚੀਨੀ ਥੋੜ੍ਹੀ ਕੁੱਟ ਕੇ ਵਿੱਚ ਮਿਲਾ ਦਿੰਦੇ ਆ। ਕੋਈ ਇਹਦੇ ਵਿੱਚ ਭਾਜੀ ਅਰਾਰੋਟ ਨਹੀਂ ਹੁੰਦਾ। ਹਾਂਜੀ, ਕੋਈ ਸੰਘਾੜੇ ਦਾ ਆਟਾ ਨਹੀਂ ਹੁੰਦਾ। ਉਹ ਮੈਂ ਤੁਹਾਨੂੰ ਦਿਖਾਉਣਾ ਜੇ। ਆਹ ਤੁਸੀਂ ਆਪਣਾ ਕੈਮਰਾ ਆ ਲਓ, ਆਹ ਦੇਖੋ, ਆਹ ਪੂਰੀ ਟੱਚ ਜੇ ਨਾਲ। ਹਾਂਜੀ, ਜਿਹਦੇ ਅਰਾਰੋਟ ਮਿਲਿਆ ਹੋਊਗਾ ਉਹਨੂੰ ਕਿ ਚੱਕ ਕੇ ਦਿਖਾਓ ਇਹਨੂੰ, ਉਹਦੇ ਅਰਾਰੋਟ ਇਹਨਾਂ ਨਾਲ ਨਿਕਲੂਗਾ ਜਾਂ ਸੰਘਾੜੇ ਦਾ ਆਟਾ। ਮੈਂ ਇਹਦੇ 'ਚ ਕੁਛ ਨਹੀਂ ਮਿਲਾਉਂਦਾ, ਕੋਈ ਵੀ ਬੰਦਾ ਆ ਕੇ ਚੈੱਕ ਕਰ ਸਕਦਾ, ਕੋਈ ਧੇਲੇ ਦੀ ਮਿਲਾਵਟ ਨਹੀਂ। ਕੇਸਰ ਵੀ ਅਸੀਂ ਕੋਈ ਖੁੱਲ੍ਹਾ ਨਹੀਂ ਭਾਈ ਯੂਜ਼ ਕਰਦੇ, ਅਸੀਂ ਆਹ ਵੇਖੋ ਡੱਬੀ ਵਾਲਾ ਯੂਜ਼ ਕਰਦੇ ਹਾਂ। ਆਮ ਲੋਕੀ ਪੈਕਟਾਂ ਵਾਲਾ ਲਿਆ ਕੇ ਖੁੱਲ੍ਹਾ ਹੀ ਸਿੱਟੀ ਜਾਂਦੇ। ਸੋ ਖੰਡ ਨਹੀਂ ਇਸਤੇਮਾਲ ਕਰਦੇ, ਖੰਡ ਦੀ ਜਗ੍ਹਾ ਮੈਂ ਸ਼ੱਕਰ ਇਸਤੇਮਾਲ ਕਰਦਾ, ਤੁਸੀਂ ਵੇਖ ਸਕਦੇ ਇਹਦਾ ਵੀ ਕੋਈ ਨੁਕਸਾਨ ਨਹੀਂ ਹੈ। ਹਾਂਜੀ, ਇਹ ਹਰੇਕ ਚੀਜ਼ ਨੂੰ ਚੰਗੀ, ਤੁਹਾਨੂੰ ਪਤਾ ਲੀਵਰ ਨੂੰ ਡਿਟੌਕਸ ਲਈ, ਬੋਡੀ ਡਿਟੌਕਸ ਕਰਦੀ ਹੈ ਆਪਣੇ।
ਤੇ ਮੈਨੂੰ ਦੱਸੋ ਵੀ ਬੋਬੀ ਭਾਈ, ਦੁੱਧ ਨੂੰ ਕਾੜਿਆ ਕਿੰਨਾ ਚਿਰ ਜਾਂਦਾ ਵਾ? ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ। ਤੇ ਜਿਹੜੀ ਇਹ ਖਾਸ ਕਰਕੇ ਜਿਹੜੀ ਪਰਾਤ ਹੈ ਜਿਹੜੀ ਰੱਖੀ ਹੈ, ਇਹ ਜਿਹੜੀ ਇਹ ਲੋਹੇ ਦੀ ਹੈ, ਇਹ ਕਾਹਦੀ ਜਿਹੜੀ ਰੱਖੀ ਹੈ, ਕਿੰਨਾ ਚਿਰ ਕਾੜਿਆ ਜਾਂਦਾ ਇਹਨੂੰ ਇਹ?
ਹਾਂਜੀ ਭਾਜੀ, ਇਹ ਲੋਹੇ ਦੀ ਪਰਾਤ ਆ ਜੀ। ਹਾਂਜੀ, ਇਹਨੂੰ ਘੱਟ ਤੋਂ ਘੱਟ ਮੇਰੇ ਖਿਆਲ ਨਾਲ ਸਹੀ ਤਰੀਕੇ ਨਾਲ ਕਾੜਨ ਲਈ ਇਹਨੂੰ ਪਹਿਲਾਂ ਅਸੀਂ ਭਾਜੀ ਛੋਟੇ ਪਤੀਲੇ ਉਬਾਲਾ ਦਵਾਉਂਦੇ ਹਾਂ। ਜਦੋਂ ਇਹਨੂੰ ਉਬਾਲਾ ਆ ਜਾਂਦਾ ਫਿਰ ਇਹਦੇ 'ਚ ਪਾ ਕੇ ਤਿੰਨ ਚਾਰ ਉਬਾਲੇ ਇਹ 'ਚ ਦਵਾਉਣੇ ਪੈਂਦੇ। ਉਸ ਤੋਂ ਬਾਅਦ 1.5 ਘੰਟਾ ਮੇਰੇ ਖਿਆਲ ਨਾਲ ਵਧੀਆ ਇਹਨੂੰ ਤਿਆਰ ਹੋਣ ਲੱਗਿਆ ਲੱਗਦਾ ਆ। ਜਿੱਦਾਂ ਮਲਾਈ ਬਣ ਗਈ ਆ, 1.5 ਘੰਟਾ ਲੱਗ ਜਾਂਦਾ ਭਾਜੀ। ਉਸ ਤੋਂ ਪਹਿਲਾਂ ਮੈਂ ਪਿਆਉਂਦਾ ਨਹੀਂ ਆ। ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਜੇ। ਮੈਂ ਕੋਈ ਵੀ ਗਾਹਕ ਆਉਂਦਾ, ਗੁਰੂ ਦੀ ਸੰਗਤ ਆਉਂਦੀ, ਮੈਂ ਉਹਨਾਂ ਨੂੰ ਕਹਿੰਦਾ ਜਾਂ ਤਾਂ ਅੱਧਾ ਪੌਣਾ ਘੰਟਾ, ਘੰਟਾ ਬੈਠ ਜਾਓ, ਨਹੀਂ ਤੇ ਚਲੇ ਜਾਓ। ਕਈ ਵੇਟ ਕਰ ਲੈਂਦੇ ਆ, ਕਈ ਕਹਿੰਦੇ ਜੀ ਬਾਅਦ ਚ ਆਉਂਦੇ ਆ। ਮੈਂ ਨਹੀਂ ਪਿਲਾਉਂਦਾ, ਇਹ ਬਿਲਕੁਲ ਸੱਚਾਈ ਹੈ। ਕੋਈ ਵੀ ਆ ਕੇ ਬੰਦਾ ਵੇਖ ਲੇ, ਮੈਂ ਕੱਚਾ ਦੁੱਧ ਕਿਸੇ ਨੂੰ ਨਹੀਂ ਪਿਲਾਉਂਗਾ, ਚਾਹੇ ਜਦੋਂ ਵੀ ਛਾਪਾ ਮਾਰ ਲੇ ਕੋਈ ਆ ਕੇ ਵੀ ਜੇ ਇੱਦਾਂ ਮੈਂ ਕੱਚਾ ਦੁੱਧ ਕਿਸੇ ਨੂੰ ਪਿਲਾ ਦੂੰਗਾ ਤਾਂ ਮੈਂ ਤੁਹਾਡਾ।
ਤੇ ਮੈਨੂੰ ਇਹ ਦੱਸੋ ਵੀ ਜਿਹੜਾ ਤੁਸੀਂ ਸ਼ੱਕਰ ਪਾਉਂਦੇ ਹੋ, ਸ਼ੱਕਰ ਕੋਈ ਘਰ ਦੀ ਸ਼ੱਕਰ ਤਿਆਰ ਕਰਦੇ ਹੋ, ਸਪੈਸ਼ਲ ਤਿਆਰ ਕਰਾਉਂਦੇ ਹੋ ਜਾਂ ਸ਼ੱਕਰ, ਤੇ ਇਹਦੇ ਸ਼ੱਕਰ ਦੇ ਫਾਇਦੇ ਕੀ ਹੈ, ਖੰਡ ਦੇ ਕੀ ਨੁਕਸਾਨ ਨੇ, ਸ਼ੱਕਰ ਵਾਲਾ ਦੁੱਧ ਪੀਣ ਦੇ ਨਾਲ ਸਾਡੀ ਸਿਹਤ ਵਾਸਤੇ ਕਿੰਨਾ ਕੁ ਲਾਭਦਾਇਕ ਹੈ?
ਹਾਂਜੀ ਬਿਲਕੁਲ ਭਾਜੀ, ਜਿੱਦਾਂ ਆਪਾਂ ਜਾਣਦੇ ਹਾਂ, ਡਾਕਟਰ ਵੀ ਕਹਿੰਦੇ ਜਿਹੜੀ ਆਪਣਾ ਚੀਨੀ ਆ ਜੀ, ਨੁਕਸਾਨ ਇੱਕ ਕੈਮੀਕਲ ਇੱਕ ਤਰ੍ਹਾਂ ਦਾ, ਜਿੱਦਾਂ ਹਾਰਟ ਬੀਟ ਵੀ ਉਹਨਾਂ ਵੱਧ ਜਾਂਦੀ ਆ, ਥੋੜ੍ਹਾ ਮੋਟਾਪਾ ਵੀ ਜ਼ਿਆਦਾ ਹੋ ਜਾਂਦਾ। ਸ਼ੱਕਰ ਇੱਕ ਡਿਟੌਕਸ ਦਾ ਵੀ ਕੰਮ ਕਰਦੀ ਆ। ਹਾਂਜੀ, ਜਿੱਦਾਂ ਕਈ ਖਰਾਦੀਏ ਲੋਕ ਨੇ, ਜਿਹੜੇ ਮੇਰੇ ਵੀਰ ਖੈਰਾਤ ਦਾ ਕੰਮ ਕਰਦੇ, ਮਿਹਨਤ ਕਰਦੇ ਆ, ਹਾਂਜੀ, ਉਹ ਸ਼ੱਕਰ ਜ਼ਿਆਦਾ ਖਾਂਦੇ ਆ ਕਿ ਉਹ ਜਿਹੜੀ ਅੰਦਰ ਟੌਕਸਿਸ ਬਣ ਜਾਂਦੇ ਆ ਉਹਨੂੰ ਵਾਸ਼ ਕਰਦੀ ਆ। ਇੱਕ ਇਹਦੇ ਲਈ ਵੀ ਚੰਗੀ ਆ, ਇੱਕ ਖੰਡ ਨਾਲੋਂ ਇਹਦਾ ਸਵਾਦ 10 ਗੁਣਾ ਜ਼ਿਆਦਾ ਹੋ ਜਾਂਦਾ। ਮੈਂ ਹੈਲਦੀ ਚੀਜ਼ ਆ, ਔਰਗੈਨਿਕ ਚੀਜ਼ ਆ, ਹੈਲਦੀ ਚੀਜ਼ ਆ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਖਾਸ ਕਰਕੇ ਮੈਂ ਜਿਵੇਂ ਗੱਲ ਕੀਤੀ ਹੈ ਦਰਬਾਰ ਸਾਹਿਬ ਦੇ ਕੋਲ ਜੇ, ਤੇ ਸ਼ਾਮੀ ਕਿੰਨੇ ਵਜੇ ਲਾਉਂਦੇ ਹੋ, ਰਾਤ ਕਿੰਨੇ ਵਜੇ ਤੱਕ ਜਿਹੜਾ ਤੁਹਾਡੀ ਇਹ ਜਿਹੜੀ ਹੈ ਦੁੱਧ ਦਾ ਕੰਮ ਜਿਹੜਾ ਚੱਲਦਾ ਵਾ ਇਹ?
ਹਾਂਜੀ ਵੀਰ ਜੀ, ਮੈਂ 5 ਵਜੇ ਤੇ ਆ ਜਾਂਦਾ, 5:30 6 ਵਜੇ ਦੀ ਤਿਆਰੀ ਸ਼ੁਰੂ ਕਰ ਦਈਦੀ ਹੈ ਅਤੇ 7 ਕੁ ਵਜੇ ਤੱਕ ਵਧੀਆ ਦੁੱਧ ਤਿਆਰ ਹੋਣਾ ਸ਼ੁਰੂ ਹੋ ਜਾਂਦਾ ਅਤੇ ਉਸ ਤੋਂ ਬਾਅਦ ਰਾਤੀ 2, 2:30, 3 ਵੱਜ ਹੀ ਜਾਂਦੇ, 3 ਕੁ ਵੱਜ ਹੀ ਜਾਂਦੇ ਸਾਨੂੰ ਅੰਮ੍ਰਿਤ ਵੇਲੇ ਇੱਥੇ ਮਤਲਬ ਸਾਰੇ ਸਮਾਪਤੀ ਕਰਦੇ, ਫਤਿਹ ਕਰਦੇ।
ਤੇ ਬਾਈ, ਮੈਨੂੰ ਇਸ ਵੀ ਜਾਂਦਿਆਂ ਨੇ ਜ਼ਰੂਰ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਜਿਹੜੇ ਨੌਜਵਾਨ ਨੇ, ਖਾਸ ਕਰਕੇ ਜਿਹੜੇ ਸਿੱਖ ਬੱਚੇ ਨੌਜਵਾਨ ਨੇ, ਉਹ ਕਹਿੰਦੇ ਵੀ ਸਾਡੇ ਜਿਹੜੇ ਨੇ ਕੇਸ ਜਿਹੜੇ ਉਹ ਕਤਲ ਕਰਾਈ ਜਾ ਰਹੇ ਨੇ, ਠੀਕ ਹੈ, ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ, ਤੇ ਉਹ ਕਹਿੰਦੇ ਨੇ ਵੀ ਸਾਡੇ ਕੋਲ ਪੱਗ ਨਹੀਂ ਬੰਨ੍ਹੀ ਜਾਂਦੀ, ਸਾਡਾ ਸਿਰ ਦਰਦ ਹੁੰਦਾ, ਸਾਡੀਆਂ ਦਾੜ੍ਹੀਆਂ ਮੁੱਛਾਂ ਨਹੀਂ ਵੱਧਦੀਆਂ, ਮਸ਼ੀਰੇ ਨਹੀਂ ਵੱਧਦੇ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ, ਉਹਨਾਂ ਨੂੰ ਕੀ ਕਹਿਣਾ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਵੇਖੋ ਜੀ, ਇਹ ਤਾਂ ਇੱਕ ਬਹਾਨਾ ਆ।
ਜਿੱਦਾਂ ਆਪਾਂ, ਮੈਂ ਵੀ ਬਜ਼ੁਰਗਾਂ ਕੋਲ ਇੱਕ ਅਖਾਣ ਸੁਣਦਾ ਹੁੰਦਾ, ਜਿੱਦਾਂ ਕਹਿ ਹੀ ਦਿੰਦੇ ਆ ਜੀ, ਜਨਾਨੀ ਦੇ ਨਾਂ ਵਸਣ ਦਾ ਬਹਾਨਾ ਹੈ, ਮੈਂ ਨਹੀਂ ਵਸਣਾ ਜੀ, ਇਹਦੀ ਦਾੜ੍ਹੀ ਹਿਲਦੀ ਆ। ਹਾਂਜੀ, ਸੋ ਬਹੁਤੀ ਕੋਈ ਮੇਰੇ ਖਿਆਲ ਨਾਲ ਨਹੀਂ ਗੱਲ, ਇੱਕ ਮਾਣ ਜਿਹਾ ਮਹਿਸੂਸ ਹੁੰਦਾ। ਦੇਖੋ ਆਪਾਂ ਸ਼ੀਸ਼ੇ ਮੂਹਰੇ ਖੜ੍ਹੇ ਹੋਈਏ, ਇਹ ਗੁਰੂ ਦੀ ਦਾਤ ਆ। ਆਪਾਂ ਪੀਰ ਪੈਗੰਬਰ, ਆਪਾਂ ਕੋਈ ਵੀ ਪੁਰਾਣੇ ਲਾਈਏ, ਦੇਵੀ ਦੇਵਤੇ, ਮੇਰੇ ਖਿਆਲ ਨਾਲ ਸਾਰੇ ਕੇਸਾਧਾਰੀ ਨੇ ਜੋ ਅਸੀਂ ਸੁਣਦੇ ਆਏ ਹਾਂ ਜੀ। ਹਾਂਜੀ, ਅਤੇ ਇਹ ਇੱਕ ਬਹਾਨਾ ਵਾ ਜੀ, ਕੋਈ ਮੈਂ ਨਹੀਂ ਰੱਖਣੇ, ਉਹ ਫੈਸ਼ਨ ਦੇ ਵੱਲ ਆਪਾਂ ਤੁਰੇ ਜਾ ਰਹੇ ਹਾਂ। ਹਾਂਜੀ, ਕੇਸ ਕਤਲ ਕਰਾਉਂਦੇ ਆ। ਮੇਰੇ ਖਿਆਲ ਨਾਲ ਜੇ ਫਿਰ ਇੱਦਾਂ ਦੀ ਗੱਲ ਹੈ, ਫਿਰ ਬਾਹਾਂ ਵੀ ਕਟਾ ਦੇਣੀਆਂ ਚਾਹੀਦੀਆਂ, ਲੱਤਾਂ ਲੁੱਤਾਂ ਵੀ ਕਟਾ ਦਿਓ ਫਿਰ, ਜੇ ਤੁਹਾਨੂੰ ਲੱਗਦਾ ਵੀ ਇਹਨੂੰ ਭਾਰ ਲੱਗਦਾ। ਹਾਂਜੀ, ਅਤੇ ਚੁਗਲੀ ਨਿੰਦਿਆਂ ਦਾ ਭਾਰ ਆਪਾਂ ਸਿਰ 'ਤੇ ਚੁੱਕ ਲੈਂਦੇ ਹਾਂ, ਆਹ ਤਾਜ ਆਪਾਂ ਨੂੰ ਭਾਰ ਲੱਗਦਾ। ਤੁਸੀਂ ਵੀ ਦਸਤਾਰ ਸਜਾਈ ਆ। ਹਾਂਜੀ, ਆਹ ਵੀਰ ਵੇਖੋ, ਇਹ ਮੈਨੂੰ ਕਹਿੰਦੇ ਆ ਜੀ ਮੈਂ ਬਈ ਤੁਹਾਡੇ ਵੱਲ ਵੇਖ ਕੇ ਬਦਲਿਆ। ਮੈਂ ਕਿਹਾ ਚਲੋ ਹੋ ਸਕਦਾ ਤੁਸੀਂ ਮੈਨੂੰ ਵਡਿਆਈ ਦੇਤੀ, ਤੁਹਾਡੇ 'ਤੇ ਉਹਨਾਂ ਦੀ ਕਿਰਪਾ ਹੋਈ, ਅਕਾਲ ਪੁਰਖ ਦੀ ਕਿਰਪਾ ਹੋਈ। ਸ਼ਹੀਦਾਂ ਸਾਹਿਬ ਤੁਸੀਂ ਜਾਂਦੇ ਜੇ, ਕੱਲ੍ਹ ਵੀ ਮਹਾਰਾਜ ਨੇ ਦਰਸ਼ਨ ਕਰਾਏ ਆਪਣੇ, ਉਹਨਾਂ ਦੀ ਕਿਰਪਾ ਹੋਈ ਆ। ਦਾੜਾ ਰੱਖ ਲਿਆ ਵੀਰ ਨੇ, ਮੁਸ਼ਹਿਰੇ ਰੱਖ ਲਏ। ਸੋ ਮੇਰੇ ਖਿਆਲ ਨਾਲ ਇਹ ਕੋਈ ਭਾਰ ਨਹੀਂ ਹੈ, ਤਾਜ ਆ ਮਹਾਰਾਜ, ਤਾਜ ਤੋਂ ਵੀ ਉੱਪਰ ਆ ਜੀ, ਸ਼ਬਦ ਨਹੀਂ ਹੈਗੇ ਮੇਰੇ ਕੋਲ ਕਹਿਣ ਲਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਬੋਬੀ ਜਿਹੜੇ ਕਿ ਦੁੱਧ ਵਾਲੇ ਮਸ਼ਹੂਰ ਨੇ ਤੇ ਦੁੱਧ ਵਾਲੇ ਦੇ ਨਾਲ ਨਾਲ ਬੋਬੀ ਜੀ ਆਪਣੀ ਮੁੱਛਾਂ ਕਰਕੇ ਬਹੁਤ ਮਸ਼ਹੂਰ ਨੇ। ਜਿਵੇਂ ਮੈਂ ਗੱਲ ਕੀਤੀ ਵੀ ਕਹਿੰਦੇ ਸੀ ਕਹਾਵਤ ਬਣੀ ਵੀ ਮੁੱਛਾਂ ਤੇ ਨੱਥੂ ਲਾਲ ਜੈਸੀਆਂ, ਪਰ ਮੈਨੂੰ ਲੱਗਦਾ ਉਹ ਕਹਾਵਤ ਕਿਤੇ ਗਲਤ ਬਣੀ ਆ ਕਿ ਮੁੱਛਾਂ ਤੇ ਬੋਬੀ ਭਾਜੀ ਵਰਗੀਆਂ ਹੋਣ। ਇਸ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਆਪਣੀ ਮੁੱਛਾਂ ਕਰਕੇ ਤੇ ਦੁੱਧ ਕਰਕੇ ਜਿਹੜਾ ਮਸ਼ਹੂਰ ਨੇ ਬੋਬੀ ਦੁੱਧ ਵਾਲੇ। ਗੱਲਬਾਤ ਕਰਾਂਗੇ, ਹੋਰ ਵੀ ਸਾਡੇ ਨਾਲ ਨੇ। ਮੰਨਾ ਜੀ, ਕਿਸ ਤਰ੍ਹਾਂ ਦੇਖਦੇ ਹੋ ਬੋਬੀ ਭਾਜੀ, ਤੁਸੀਂ ਕਿੰਨੇ ਚਿਰ ਤੋਂ ਜਾਣਦੇ ਹੋ? ਤੁਸੀਂ ਪਹਿਲਾਂ ਨਹੀਂ ਸੀ ਦਾੜ੍ਹੀ ਕੇਸ ਰੱਖੇ, ਇਹ ਕਦੋਂ ਤੋਂ ਤੁਸੀਂ ਰੱਖਣੀ ਸ਼ੁਰੂ ਕਰ ਦਿੱਤੀ?
ਮੈਨੂੰ ਭਾਜੀ ਇਹਨਾਂ ਨਾਲ ਜੁੜਿਆ 3-4 ਮਹੀਨੇ ਹੋ ਗਏ ਆ ਤੇ ਇਹਨਾਂ ਕੋਲ ਬਾਣੀ ਦੀਆਂ ਬਹੁਤ ਗੱਲਾਂ ਸਿੱਖਣ ਨੂੰ ਮਿਲੀਆਂ ਆਪਾਂ ਨੂੰ, ਤੇ ਸਮਝੋ ਕਿ ਮਹਾਰਾਜ ਅੰਦਰ ਹੀ ਵਸ ਗਿਆ ਇਹਨਾਂ ਦੀਆਂ ਗੱਲਾਂ ਸੁਣ ਕੇ। ਮੈਨੂੰ ਅੱਜ ਤੋਂ 3 ਮਹੀਨੇ ਹੋ ਗਏ ਮੈਂ ਦਸਤਾਰ ਸਜਾਉਣੀ ਚਾਲੂ ਕਰਤੀ ਆ ਤੇ ਮੈਂ ਮੁੱਛਾਂ ਵੇਖ ਲਓ ਮੇਰੀਆਂ, ਇਹਨਾਂ ਨੇ ਤੇਲ ਦਿੱਤਾ ਜੇ ਤੇ ਤੇਲ ਨਾਲ ਮੁੱਛਾਂ ਵੀ ਹੁਣ ਤੁਹਾਡੇ ਸਾਹਮਣੇ, ਐਗਜ਼ਾਮਪਲ ਤੁਹਾਡੇ ਸਾਹਮਣੇ ਹੈਗਾ ਜੇ।
ਤੇ ਮੈਨੂੰ ਦੱਸੋ ਵੀ ਪਹਿਲਾਂ ਕਿੰਨੇ ਵਾਰੀ ਕੇਸ ਕਤਲ ਕਰਾਉਂਦੇ ਸੀ, ਕਿੰਨੇ ਵਾਰੀ ਨਾਈ ਕੋਲ ਜਾਂਦੇ ਸੀ, ਕਟਿੰਗ ਕਰਾਉਂਦੇ ਸੀ, ਤੇ ਹੁਣ ਕਦੋਂ ਦਾ ਜਿਹੜਾ ਸੀ ਬੰਦ ਕਰ ਦਿੱਤਾ ਜਾਣਾ?
3-4 ਮਹੀਨੇ ਤੋਂ ਮੰਨ ਲਓ ਕਿ ਪਹਿਲਾਂ ਮੈਂ ਮਹੀਨੇ 'ਚ 3-4 ਵਾਰੀ, ਹਫ਼ਤੇ ਬਾਅਦ ਜਾਣਾ ਹੀ ਜਾਣਾ ਦਾੜ੍ਹੀ ਸੈੱਟ ਕਰਾਉਣ। ਹੁਣ 3-4 ਮਹੀਨੇ ਹੋ ਗਏ ਜੇ ਤੇ ਹੁਣ ਦਾੜ੍ਹੀ ਤੁਹਾਡੇ ਸਾਹਮਣੇ ਓਕੇ ਆ ਤੇ 3-4 ਮਹੀਨਿਆਂ ਤੱਕ ਹੋਰ ਵੱਡੀ ਹੋ ਜਾਏਗੀ।
ਉਹ ਕਿੰਨਾ ਕੁ ਚੰਗਾ ਲੱਗਦਾ ਹੁਣ ਗੁਰੂ ਦੇ ਸਿੰਘ ਬਣਦੇ ਹੋ, ਦਾੜਾ ਰੱਖਣਾ ਸ਼ੁਰੂ ਕਰ ਦਿੱਤਾ, ਤੇ ਕਿਹਨੂੰ ਦੇਖਦੇ ਹੋ ਵੀ ਕਿਹਨੂੰ ਦੇਖ ਕੇ ਤੁਹਾਡਾ ਮਨ ਬਦਲਿਆ ਜੀ?
ਬਸ ਜੀ ਆਹ ਗੁਰੂ ਚਰਨਾਂ ਰਾਮਦਾਸ ਜੀ ਦੇ ਚਰਨਾਂ 'ਚ ਬੈਠੇ ਆ ਤੇ ਸੰਗਤ ਦਾ ਪਿਆਰ ਮਿਲਦਾ ਵੇਖ ਵੇਖ ਕੇ ਉਹਨਾਂ ਨਾਲੋਂ ਹੀ ਬਸ ਦਿਲਚਸਪੀ ਆ ਗਈ ਆਪਣੇ ਮਨ 'ਚ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਬੋਬੀ ਭਾਜੀ ਨੂੰ ਦੇਖ ਕੇ ਜਿੱਥੇ ਗੁਰੂ ਦੇ ਸਿੰਘ ਨੇ, ਉਹਨਾਂ ਨੂੰ ਵੇਖ ਕੇ ਇਸ ਨੌਜਵਾਨ ਨੇ ਵੀ ਜਿੱਥੇ ਕਿ ਕੇਸ ਕਤਲ ਕਰਾਉਂਦਾ ਸੀ, ਨਾਈ ਕੋਲ ਜਾ ਕੇ ਦਾੜ੍ਹੀ ਕਟਾਉਂਦਾ ਸੀ, ਉਹਨੇ ਕਿਹਾ ਵੀ ਹਫ਼ਤੇ 'ਚ ਮੈਂ 2 ਤੋਂ 3 ਤਿੰਨ ਵਾਰੀ ਆ ਜਾਂਦਾ ਸੀ, ਪਰ ਬੋਬੀ ਭਾਜੀ ਨੂੰ ਵੇਖ ਕੇ ਉਹਨਾਂ ਦਾ ਜਿਹੜਾ ਮਨ ਬਦਲ ਗਿਆ ਤੇ ਅੱਜ ਉਹ ਗੁਰੂ ਦੇ ਸਿੰਘ ਬਣ ਗਏ ਨੇ। ਤੁਸੀਂ ਦੇਖ ਸਕਦੇ ਵੀ ਉਹਨਾਂ ਨੇ ਆਪਣੇ ਕੇਸ ਰੱਖਣੇ ਸ਼ੁਰੂ ਕਰ ਦਿੱਤੇ ਨੇ, ਦਾੜ੍ਹੀ ਮੁੱਛਾਂ ਰੱਖਣੀ ਸ਼ੁਰੂ ਕਰ ਦਿੱਤੀਆਂ ਨੇ ਅਤੇ ਲੋਕਾਂ ਨੂੰ ਅਪੀਲ ਕੀਤੀ ਆ ਵੀ ਆਪਣਾ ਗੁਰੂ ਦੇ ਸਿੰਘ ਬਣੋ ਅਤੇ ਗੁਰੂ ਦੀਆਂ ਫੌਜਾਂ ਲਾਡਲੀ ਬਣੋ ਅਤੇ ਹਮੇਸ਼ਾ ਹੀ ਜਿਹੜਾ ਕਿ ਸਿੱਖੀ ਤੋਂ ਜਿਹੜੇ ਦੂਰ ਬਚੇ ਨੇ ਉਹ ਸਿੱਖੀ ਦੇ ਨਾਲ ਨੇੜੇ ਆਉਣ, ਤਾਂ ਜੋ ਕਿ ਗੁਰੂ ਦੇ ਸਿੰਘ ਸਜਾਏ ਜਾਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Punjabi lok channel, ਅੰਮ੍ਰਿਤਸਰ।